ਮੇਰਾ ਨਾਮ ਜੈਸਮੀਨ ਭੰਗੂ ਹੈ। ਮੇਰਾ ਵਿਆਹ ਮਈਆਂ ਵਾਲੇ ਕਲਾਂ ਵਿੱਚ ਹੋਇਆ ਸੀਗਾ 9 ਸਾਲ ਪਹਿਲਾਂ। ਮੇਰੇ ਹਸਬੈਂਡ ਦਾ ਨਾਮ ਸੁਖਜਿੰਦਰ ਸਿੰਘ, ਉਹਨਾਂ ਦੇ ਫਾਦਰ ਦਾ ਨਾਮ ਗੁਰਮੇਲ ਸਿੰਘ ਮਿੱਠੂ, ਦੋ ਮੇਰੇ ਜੇਠ ਨੇ, ਇੱਕ ਰਜਿੰਦਰ ਸਿੰਘ ਤੇ ਇੱਕ ਸੁਖਰਾਜ ਸਿੰਘ ਆਸਟ੍ਰੇਲੀਆ। ਪਿਛਲੇ 5-4 ਸਾਲ ਤੋਂ ਮੇਰੇ ਨਾਲ ਉਹ ਕੁੱਟਮਾਰ ਕਰਦੇ ਆ ਰਹੇ ਆ। ਮੈਂ ਇੱਕ ਵਾਰੀ ਕੰਪਲੇਂਟ 23 ਮਾਰਚ ਨੂੰ ਜਦੋਂ ਉਹਨਾਂ ਨੇ ਮੇਰੇ ਨਾਲ ਕੁੱਟਮਾਰ ਕੀਤੀ ਤਾਂ ਮੈਂ ਜੀਰੇ ਪੁਲਿਸ ਨੂੰ ਕਾਲ ਕੀਤੀ ਤੇ ਉੱਥੇ ਕੰਪਲੇਂਟ ਕੀਤੀ। ਤਿੰਨ ਚਾਰ ਤਰੀਕਾਂ ਵਿੱਚ ਉਹਨਾਂ ਨੇ ਇਹਦੀ ਕੋਈ ਕਾਰਵਾਈ ਨਹੀਂ ਕੀਤੀ ਹੈਗੀ। ਫਿਰ ਅਸੀਂ ਫਿਰੋਜ਼ਪੁਰ ਆਪਣੀ ਕੰਪਲੇਂਟ ਕੀਤੀ, ਫਿਰੋਜ਼ਪੁਰ ਵਿਮਨ ਸੈੱਲ 'ਚ ਵੀ ਉਹਨਾਂ ਨਾਲ ਕੋਈ ਕਾਰਵਾਈ ਨਹੀਂ ਹੋਈ ਹੈਗੀ। ਇਹ ਸਾਰਾ ਕੁਝ ਚੱਲਦੇ ਉਹਨਾਂ ਨੇ ਅੱਜ ਫਿਰ ਮੇਰੇ ਨਾਲ ਕੁੱਟਮਾਰ ਕੀਤੀ। ਸਾਰੀ ਫੈਮਿਲੀ ਰਲ ਕੇ, ਮੇਰੀ ਸੱਸ ਜਸਵੀਰ ਕੌਰ, ਮੇਰੇ ਸਹੁਰੇ ਦੀ ਡੈਥ ਹੋ ਗਈ ਹੈ ਤੇ ਦੋ ਜਿਹੜੇ ਮੇਰੇ ਜੇਠ ਨੇ ਤੇ ਜਠਾਣੀ ਹੈ, ਰਜਿੰਦਰ ਸਿੰਘ ਵੱਡਾ ਜੇਠ, ਉਹਦੀ ਵਾਈਫ ਨਿੰਦਰ ਕੌਰ, ਸੁਖਰਾਜ ਆਸਟ੍ਰੇਲੀਆ, ਸੁਖਰਾਜ ਆਸਟ੍ਰੇਲੀਆ ਦੀ ਸ਼ਹਿ 'ਤੇ ਹੀ ਕਰਦੇ ਆ। ਉਹ ਭੜਕਾਉਂਦਾ, ਉੱਥੋਂ ਬਹਿ ਕੇ ਸਾਰੀ ਲਾਈਫ ਕੰਟਰੋਲ ਕਰਦਾ ਤੇ ਉਹ ਕੋਈ ਕੰਮ ਨਹੀਂ ਕਰਦੇ ਦੋਨੋਂ ਇਹ, ਨਾ ਮੇਰਾ ਵੱਡਾ ਜੇਠ ਕੋਈ ਕੰਮ ਕਰਦਾ, ਨਾ ਮੇਰਾ ਹਸਬੈਂਡ ਕਰਦਾ। ਬਸ ਇਸੇ ਕਰਕੇ ਮੇਰੀ ਕੁੱਟਮਾਰ ਕਰਦੇ ਆ। ਅੱਜ ਫੇਰ ਬਹੁਤ ਮੇਰੀ ਬੁਰੀ ਹਾਲਤ ਆ। ਨਾ ਤਾਂ SHO ਨੇ ਕੁਛ ਕੀਤਾ, ਨਾ ਵਿਮਨ ਸੈੱਲ ਵਾਲਿਆਂ ਨੇ ਕੀਤਾ ਤੇ ਇਹ ਜਦੋਂ ਕਾਰਵਾਈ ਨਹੀਂ ਕਰਦੇ ਕਰਕੇ ਇਹਨਾਂ ਦੇ ਹੌਸਲੇ ਵੱਧਦੇ ਜਾਂਦੇ ਆ ਤਾਂ ਮੇਰੇ ਨਾਲ ਅੱਜ ਫੇਰ ਬਹੁਤ ਕੁਛ ਕੀਤਾ। ਮੇਰਾ ਛੋਟਾ ਜਿਹਾ 2.5 ਸਾਲ ਦਾ ਬੱਚਾ ਵਾ ਕੁੰਵਰ ਅਜੇਵੀਰ ਸਿੰਘ। ਬਸ ਇਹੀ ਕੁਛ ਕਰਦੇ ਆ।
ਉਹ ਕਿਹੜੇ ਕਾਰਨ?
ਉਹਦਾ ਰੀਜ਼ਨ ਸਰ ਇਹ ਬਸ ਕੁਛ ਨਹੀਂ ਹੈਗਾ ਵੀ ਕੰਮ ਕੋਈ ਕਰਦੇ ਨਹੀਂਗੇ। ਬਸ ਮੈਨੂੰ ਕਹਿੰਦੇ ਵੀ ਤੂੰ ਨਿਕਲ, ਤੂੰ ਪੈਸੇ ਲਿਆ, ਤੂੰ ਆਪ ਪਿਓ ਤੋਂ ਲਿਆ, ਫਲਾਨਾ ਕਰ, ਵੀ ਅਸੀਂ ਨੀ ਤੈਨੂੰ ਕੁਛ ਦੇਣਾ। ਕੰਮ ਆਪ ਕੋਈ ਕਰਦਾ ਨਹੀਂ ਹੈ। ਹੁਣ ਬਸ ਕੁੱਟਮਾਰ ਵੀ ਭਜਾਓ। ਮੈਂ ਮੰਗ ਕਰਦੀ ਹਾਂ ਵੀ ਮੈਨੂੰ ਇਨਸਾਫ ਦਿੱਤਾ ਜਾਵੇ। ਜੇ ਪੁਲਿਸ ਸਾਡੀਆਂ ਔਰਤਾਂ ਦਾ ਸਾਥ ਨਹੀਂ ਦੇਊਗੀ ਤਾਂ ਫਿਰ ਉਹ ਕਿੱਥੇ ਜਾਣਗੀਆਂ?
ਸਿੰਘ ਹੈ ਜੀ।
ਕੀ ਨਾਮ ਹੈ ਜੀ?
ਸੁਖਚੈਨ ਸਿੰਘ।
ਹਾਂਜੀ।
ਮੈਂ ਜਗਰਾਉਂ ਦੇ ਰਹਿਣ ਵਾਲਾ। ਇੱਥੇ ਮਈਆਂ ਵਾਲਾ ਕਲਾਂ 2015 ਚ ਮੇਰੀ ਬੇਟੀ ਦੀ ਮੈਂ ਮੈਰਿਜ ਕੀਤੀ ਸੀ ਸੁਖਜਿੰਦਰ ਸਿੰਘ ਸਨ of Gurmel Singh ਦੇ ਨਾਲ। ਤਾਂ 2015 ਚ ਮੇਰੀ ਬੇਟੀ ਨੇ ਦੇ 7 ਬੈਂਡ ਆਏ ਸੀ, ਉਹਨੇ ਆਈਲੈਟਸ ਕੀਤੀ ਸੀ। ਇਹਨਾਂ ਨੇ ਮਤਲਬ ਇਸ ਕਰਕੇ ਰਿਸ਼ਤਾ ਹੋਇਆ ਸੀਗਾ ਵੀ ਕਿ ਬਾਹਰ ਜਾਊਗੀ। ਤਿੰਨ ਵਾਰੀ ਇਹਨਾਂ ਨੇ ਕੇਸ ਲਾਇਆ ਸੀ, ਉਹ ਰਿਫਿਊਜ਼ ਹੋ ਗਿਆ ਸਪਾਊਸ ਦਾ ਲਾਉਣ ਕਰਕੇ। ਉਸ ਤੋਂ ਬਾਅਦ ਇਹਨਾਂ ਨੇ ਲਾਇਆ ਨਹੀਂ। ਚਲੋ ਉਸ ਤੋਂ ਬਾਅਦ ਬੱਚੀ ਇੱਥੇ ਆਪਣਾ ਕੰਮਕਾਰ ਕਰਨ ਲੱਗੀ।
ਹਸਬੈਂਡ ਉਹਦਾ ਕੋਈ ਕੰਮ ਨਹੀਂ ਕਰਦਾ, ਨਾ ਜੇਠ ਉਹਦਾ ਕੰਮ ਕਰਦਾ ਕੋਈ। ਇੱਕ ਵੱਡਾ ਆਸਟ੍ਰੇਲੀਆ ਰਹਿੰਦਾ ਵਾ ਵਿਚਾਲੜਾ, ਉਹ ਇਹਨਾਂ ਨੂੰ ਪੈਸੇ ਪੂਸੇ ਭੇਜਦਾ, ਬਸ ਇਹ ਖਾਂਦੇ ਆ ਤੇ ਉਹ ਕੁੜੀ ਨਾਲ ਕੁੱਟਮਾਰ ਕਰਦੇ ਆ। ਆ ਹੁਣ 23 ਮਾਰਚ ਨੂੰ ਇਹਨਾਂ ਨੇ ਕੁੱਟਮਾਰ ਕੀਤੀ ਸੀ। ਮੈਨੂੰ ਸੱਦਿਆ SHO ਨੇ ਤੇ ਇਹਨਾਂ ਨੇ ਕੰਟਰੋਲ ਰੂਮ ਫੋਨ ਕੀਤਾ ਸੀ ਕੁੜੀ ਨੇ, ਤਾਂ ਉਹਨੇ SHO ਨੇ ਕੋਈ ਕਾਰਵਾਈ ਨਹੀਂ ਕੀਤੀ। ਫਿਰ ਵੂਮਨਸ ਵਾਲੇ ਦਰਖਾਸਤ ਦਿੱਤੀ ਸੀ ਫਿਰੋਜ਼ਪੁਰ, ਉਹਨਾਂ ਨੇ ਦਾਖਲ ਦਫ਼ਤਰ ਕਰਤੀ। ਤੇ ਹੁਣ ਮਤਲਬ ਅੱਜ ਫੇਰ ਇਹਨਾਂ ਨੇ ਕੁੱਟਮਾਰ ਕੀਤੀ ਹੈ ਕੁੜੀ ਦੀ, ਤਾਂ ਉਹਦੇ ਪੈਰਾਂ ਪੂਰਾਂ ਤੇ ਸੱਟਾਂ ਨੇ, ਸਾਰਾ ਕੁਛ ਹੈ। ਤੇ ਬਸ ਉਹ ਵਿਹਲਾ ਰਹਿੰਦਾ, ਕੁਛ ਕਮਾਈ ਨਹੀਂ ਕਰਦਾ। ਹੁਣ ਪਿੱਛੇ ਜੇ ਮੇਰੇ ਤੋਂ ਇਹਨੇ ਕੁੜੀ ਨੇ ਪੈਸੇ ਮੰਗੇ ਸੀ ਕਿ ਮੈਨੂੰ ਪੈਸੇ ਚਾਹੀਦੇ, ਮੈਨੂੰ ਕੋਈ ਖਾਣ ਪੀਣ ਨੂੰ ਹੈ ਨਹੀਂਗਾ, ਤਾਂ ਮੈਂ 2 ਲੱਖ ਰੁਪਈਆ ਦੇ ਅਕਾਊਂਟ 'ਚ ਪਾਇਆ ਸੀਗਾ, ਜਿਹਦੇ 'ਚ ਰਾਸ਼ਨ ਰੂਸ਼ਨ ਲੈਂਦੀ ਆ, ਆਪਦਾ ਸਮਾਨ ਲਿਆ ਨੇ ਰਸੋਈ ਦਾ। ਤੇ ਉਹ ਅੱਜ ਫੇਰ ਉਹਨਾਂ ਨੇ ਕੁੱਟਮਾਰ ਕਰਕੇ ਤੇ ਬਾਹਰੋਂ ਜਿੰਦੇ ਲਾ ਕੇ ਭੱਜ ਗਏ। ਕੁੜੀ ਕੰਧ ਟੱਪ ਕੇ ਆਈ ਹੈ, ਮਤਲਬ ਇੱਥੇ ਸਿਵਲ ਹਸਪਤਾਲ ਦਾਖਲ ਹੋਈ ਹੈ ਤੇ ਉਸ ਤੋਂ ਬਾਅਦ 1.5 ਘੰਟੇ ਬਾਅਦ ਮੈਂ ਆਇਆ ਤੇ ਕੁੜੀ ਦੀ ਹਾਲਤ ਬੜੀ ਨਾਜ਼ੁਕ ਆ।
ਹੁਣ ਕੀ ਮੰਗ ਕਰਦੇ ਹੋ?
ਮੰਗ ਕੀ ਕਰਦੇ ਹਾਂ ਜੀ, ਇਹੋ ਜਿਹੇ ਮਤਲਬ ਬੰਦਿਆਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਪੁਲਿਸ ਜਮਾਂ ਹੀ ਕੁਛ ਨਹੀਂ ਕਰਦੀ, ਨਾ SHO ਜਵਾਬ ਦੇ ਦਿੰਦਾ ਜੀ। ਉਹ ਕੁੜੀ ਨੇ DSP ਨੂੰ ਵੀ ਦਰਖਾਸਤ ਦਿੱਤੀ ਹੋਈ ਹੈ, ਉਹ ਵੀ ਉਹਨਾਂ ਨੇ 19 ਤਰੀਕ ਨੂੰ ਬੁਲਾਇਆ ਸੀ। ਉਸੇ ਰੰਜਿਸ਼ 'ਚ ਅੱਜ ਫਿਰ ਇਹਨਾਂ ਨੇ ਮਤਲਬ ਸਾਰੇ ਟੱਬਰ ਨੇ ਉਹਦੀ ਕੁੱਟਮਾਰ ਕੀਤੀ ਬੁਰੀ ਤਰ੍ਹਾਂ, ਉਹਦੇ ਲਾਸ਼ਾਂ ਪਈਆਂ ਹੋਈਆਂ, ਡਾਕਟਰ ਸਾਹਿਬ ਨੇ MLR ਕੱਟੀ ਹੈ। ਤਾਂ ਅਸੀਂ ਚਾਹੁੰਦੇ ਹਾਂ ਕਿ ਮਤਲਬ ਸਾਨੂੰ ਇਨਸਾਫ ਦਿੱਤਾ ਜਾਵੇ। ਕੁੜੀ ਗ੍ਰੈਜੂਏਟ ਕੁੜੀ ਹੈ, ਤਾਂ ਮੁੰਡਾ ਮਤਲਬ ਵਿਆਹ ਜਿਹੜਾ ਹੋਇਆ ਸੀ ਉਹ ਬਾਹਰ ਦੇ ਕਰਕੇ ਹੋਇਆ ਸੀਗਾ, ਲੇਕਿਨ ਉਹ ਸਿਰੇ ਨਹੀਂ ਚੜ੍ਹਿਆ ਹੁਣ, ਇਸ ਕਰਕੇ ਉਹ ਮਤਲਬ ਕੁੱਟਮਾਰ ਕਰਦੇ ਆ ਜੀ ਉਹਨਾਂ ਮਤਲਬ।
ਅੱਜ ਨਾ ਮਤਲਬ ਇੱਕ ਲੜਕੀ ਆਈ ਸੀਗੀ 3 ਵਜੇ ਦੇ ਕਰੀਬ। ਉਹਦੇ ਦੱਸਣ ਮੁਤਾਬਕ ਵੀ ਉਹਦੇ ਨਾਲ ਸਹੁਰੇ ਪਰਿਵਾਰ ਵੱਲੋਂ ਕੁੱਟਮਾਰ ਕੀਤੀ ਗਈ। ਤਾਂ ਸਰੀਰ ਤੇ ਉਹਦੇ ਕਾਫੀ ਜ਼ਖਮ ਸੀ, ਪੈਰਾਂ ਦੇ ਉੱਪਰ ਵੀ ਬਹੁਤ ਜ਼ਿਆਦਾ ਜ਼ਖਮ ਹਨ। ਉਹਦੇ ਵਿੱਚ ਅਸੀਂ ਜੋ ਵੀ ਬਣਦਾ ਸੀ ਜੀ ਕਾਰਵਾਈ, ਉਹ ਅਸੀਂ ਕਰ ਦਿੱਤੀ ਹੈ ਤੇ ਉਹਦੀ ਰਿਪੋਰਟ ਪੁਲਿਸ ਥਾਣੇ ਭੇਜ ਦਿੱਤੀ।
ਇਹ ਜੀ ਕੋਈ ਲੇਡੀ ਦਾਖਲ ਦੱਸ ਰਿਹਾ ਵੀ ਸਾਡੇ ਨਾਲ ਸਹੁਰਾ ਪਰਿਵਾਰ ਵਿਆਹ ਤੋਂ ਬਾਅਦ ਵੀ ਤੰਗ ਹੀ ਕਰਦੇ ਆ ਰਹੇ ਆ, ਦਾਜ ਦੀ ਮੰਗ ਕਰਦੇ। ਸਾਨੂੰ ਦਾਜ ਲੈ ਕੇ ਆ। ਪਹਿਲਾਂ ਉਹਦੇ 2 ਲੱਖ ਰੁਪਏ ਅਸੀਂ 14 ਮਾਰਚ ਨੂੰ ਦਿੱਤਾ ਇਹਨਾਂ ਨੂੰ, ਤੇ ਹੁਣ ਕਹਿੰਦੇ ਵੀ ਉਸੇ ਤਰ੍ਹਾਂ 10 ਲੱਖ ਰੁਪਏ ਨਗਦ ਹੋਰ ਲੈ ਕੇ ਆ। ਦਾਜ ਦੀ ਖਾਤਰ ਇਹਨੂੰ ਕੁੱਟ ਮਾਰ ਦਿੱਤੀ ਤੇ ਕਰਮ ਜਗ੍ਹਾ ਤੈਨੂੰ ਖਿਲਾ ਛੱਡਿਆ ਵਿਹੜੇ ਵਿੱਚ, ਉਹਦੇ ਪੈਰਾਂ ਤੇ ਫਿਰ ਛਾਲੇ ਛੁਲੇ ਹੋ ਗਏ। ਤੇ ਹੁਣ ਬਿਆਨ ਲਿਖ ਕੇ ਜਿਹੜੀ ਕੋਈ ਸਾਡੇ ਕੋਲ ਕਾਰਵਾਈ ਬਣੂਗੀ ਅਮਲ ਚ ਲਿਆਵਾਂਗੇ। ਇੱਕ ਤੇ ਜੇਠ ਇਹਨਾਂ ਦਾ ਜੀ ਰਜਿੰਦਰ ਸਿੰਘ, ਇੱਕ ਜਠਾਣੀ ਸ਼ਿੰਦਰ ਕੌਰ, ਇੱਕ ਸੱਸ ਜਸਵੀਰ ਕੌਰ ਤੇ ਇਹਦਾ ਪਤੀ ਸੁਖਜਿੰਦਰ ਸਿੰਘ, ਚਾਰਾਂ ਦੇ ਖਿਲਾਫ ਜਿਹੜੀ ਇਹ ਬਿਆਨ ਲਿਖਾਉਣ ਦੇ ਕਾਰਵਾਈ।